ਸੋ ਇਹ ਜਿਹੜੀਆਂ ਪਲੇਟਾਂ ਵਾ, ਇਹਨਾਂ ਦੀ ਪੱਚੀ ਸਾਲ ਦੀ ਗਰੰਟੀ ਹੁੰਦੀ ਆ। ਇਹ ਜਿਹੜੀਆਂ ਪਲੇਟਾਂ ਵਾ, ਇਹਨਾਂ ਦੇ ਉੱਪਰ ਸਿਰਫ ਇੰਨਾ ਧਿਆਨ ਰੱਖਣਾ ਵਾ ਵੀ ਕੋਈ ਜ਼ੋਰ ਦੇ ਨਾਲ ਇੱਟ ਨਾ ਵੱਜੇ, ਕੋਈ ਲੋਹੇ ਦੀ ਚੀਜ਼ ਨਾ ਵੱਜੇ ਜਾਂ ਕੋਈ ਟਰਾਲੀ ਟਰੈਕਟਰ ਬੈਕ ਕਰਨ ਲੱਗਿਆ ਆਪਣਾ ਕੋਈ ਇਹਦੇ ਨਾਲ ਨੁਕਸਾਨ ਨਾ ਹੋ ਜੇ। ਬਾਕੀ ਪੈਰ ਇਹਦੇ ਇੰਨੇ ਕੁ ਮਜ਼ਬੂਤੀ ਨਾਲ ਬੰਨੇ ਹੁੰਦੇ ਆ, ਹਨੇਰੀ ਤੋਂ ਇਹ ਉੱਡ ਨਹੀਂ ਸਕਦਾ। ਜਿੰਨਾ ਚਿਰ ਮਰਜ਼ੀ ਤੁਸੀਂ ਇਹਨੂੰ ਵਰਤ ਸਕਦੇ। ਪੱਚੀ ਸਾਲ ਦੀ ਜੇ ਗਰੰਟੀ ਆ ਤੇ ਭਾਵੇਂ ਆਪਣੇ ਤੀਹ ਵੀ ਲੰਘ ਜਾਣ। ਬਾਕੀ ਪਲੇਟਾਂ ਰਿਪੇਅਰ ਵੀ ਹੋ ਜਾਂਦੀਆਂ ਵਾ। ਇਹ ਗੁਰੂ ਰਾਮਦਾਸ ਮਹਾਰਾਜ ਦੇ ਦੇ ਖੇਤਾਂ ਨੂੰ ਪਾਣੀ ਦੇਣ ਵਾਸਤੇ ਸੋਲਰ ਦੀ ਸੇਵਾ ਜਿਹੜੀ ਆ, ਬਠਿੰਡੇ ਏਰੀਏ ਦੇ ਭਾਈ ਨੇ ਜਿਨ੍ਹਾਂ ਨੇ ਸੇਵਾ ਕੀਤੀ ਆ, ਉਹ ਸੋਲਰਾਂ ਦੇ ਕੰਮ ਕਰਦੇ ਆ। ਮਾਲਵਾ ਸੋਲਰ ਸਿਸਟਮ ਕਰਕੇ ਤੁਸੀਂ ਇੰਟਰਨੈਟ ਤੇ ਭਰ ਸਕਦੇ ਜੇ। ਇਹ ਉਸ ਤਰ੍ਹਾਂ ਵੈਸੇ ਮੇਰੇ ਹਿਸਾਬ ਨਾਲ ਸਾਢੇ ਕੁ ਤਿੰਨ ਲੱਖ ਦਾ, ਚਾਰ ਲੱਖ ਦਾ ਖਰਚਾ ਹੈਗਾ। ਵਿੱਚ ਇਹ ਮੋਟਰ ਵੀ ਦਿੰਦੇ ਆ, ਸਟੀਲੀ ਮੋਟਰ ਹੁੰਦੀ ਆ ਜਿਹੜੀ ਕਿ ਸਪੈਸ਼ਲ ਚੱਲਦੀ ਆ ਇੱਥੇ। ਤੇ ਆ ਹੁਣ ਜਿਵੇਂ ਸਿਆਲ ਦੇ ਦਿਨ ਆ, ਸਾਰੀ ਜਿਹੜੀ ਕਣਕ ਆ, ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਖੇਤਾਂ ਨੂੰ ਪਾਣੀ ਇਹ ਸੋਲਰ ਨਾਲ ਹੀ ਲੱਗਾ ਵਾ। ਸੋ ਬਹੁਤ ਵੱਡੀ ਸੇਵਾ ਕੀਤੀ ਆ, ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ, ਇਸ ਚੀਜ਼ ਦੀ ਸੇਵਾ ਉਹਨਾਂ ਇੰਨੀ ਵੱਡੀ ਕੀਤੀ ਆ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦਾ ਰੁਜ਼ਗਾਰ ਹੋਰ ਵੀ ਵਧਾਵੇ। ਥੋੜ੍ਹਾ ਜਿਹਾ ਤੁਹਾਨੂੰ ਮੈਂ ਸੋਲਰ ਬਾਰੇ ਹੋਰ ਦਿਖਾ ਦਿੰਦਾ। ਆ ਜਿੰਨੀਆਂ ਵੀ ਪਲੇਟਾਂ ਲੱਗੀਆਂ ਇੱਥੇ, ਇਹ ਦਸ ਦੀ ਮੋਟਰ ਜਿਹੜੀ ਆ, ਇਹ ਆਰਾਮ ਦੇ ਨਾਲ ਇੱਥੇ ਚੱਲਦੀ ਆ। ਥੱਲੇ ਸਟਾਰਟਰ ਲੱਗਾ ਵਾ। ਸੋ ਇਹਨੂੰ ਹੱਥ ਲਾਉਣ ਦੇ ਨਾਲ ਕੋਈ ਵੀ ਕਰੰਟ ਵਗੈਰਾ ਨਹੀਂ ਪੈਂਦਾ, ਕਿਉਂਕਿ ਸਾਰਾ ਹੀ ਜਿਹੜਾ ਵਾ ਇਹ ਬੜੀ ਵੱਡੀ ਸੇਫਟੀ ਦੇ ਨਾਲ ਬਣਾਇਆ ਗਿਆ ਵਾ। ਸੋ ਜਿਵੇਂ ਕਿ ਕਹਿੰਦੇ ਹੁੰਦੇ ਨਾ ਮਿਸਤਰੀ, ਏ ਸੀ ਡੀ ਸੀ ਕਰੰਟ ਆ ਜਿਹੜਾ ਵਾ, ਉਹ ਆ ਸਟਾਰਟਰ ਜਿਹੜਾ ਇਹਨੂੰ ਕਨਵਰਟ ਕਰ ਦਿੰਦਾ ਵਾ। ਇੱਕ ਤੇ ਤਾਰ ਜਿਹੜੀ ਆ ਇਹ ਭਾਈ ਸੋਲਰ ਵਾਲੀ, ਦਸ ਦੀ ਮੋਟਰ ਪਾਣੀ ਬਹੁਤ ਕੱਢਦੀ ਆ ਸਾਰੀ ਜਿਹੜੀ ਆ। ਇਹ ਜਿੰਨਾ ਚਿਰ ਧੁੱਪ ਰਹਿੰਦੀ ਆ, ਸਿਆਲ ਦੇ ਵਿੱਚ ਵੀ ਇਹ ਚੱਲਦੀ ਵਧੀਆ। ਤੇ ਇੱਕ ਉਧਰ ਸਟਾਰਟਰ ਲੱਗਾ ਵਾ ਦੂਜਾ ਬੱਤੀ ਵਾਲਾ। ਜੇ ਆਪਾਂ ਬੱਤੀ 'ਤੇ ਚਲਾਉਣੀ ਆ ਤਾਂ ਵੀ ਇਹ ਜਿਹੜੀ ਸਟੀਲੀ ਮੋਟਰ ਪਾਈ ਸੋਲਰ ਵਾਲਿਆਂ ਨੇ ਸਪੈਸ਼ਲ, ਇਹ ਉੱਤੇ ਵੀ ਚੱਲੂਗੀ, ਸੋਲਰ 'ਤੇ ਵੀ ਚੱਲੂਗੀ। ਬਸ ਫਰਕ ਇੰਨਾ ਕਿ ਜਿੰਨੀ ਜ਼ਿਆਦਾ ਧੁੱਪ ਆ ਪਾਣੀ ਓਨਾ ਜ਼ਿਆਦਾ, ਜਿੰਨੀ ਘੱਟ ਧੁੱਪ ਆ ਪਾਣੀ ਘੱਟ। ਪਰ ਇਹ ਆ ਇਹਦੀ ਇੱਕ ਇਹਦੀ ਇੱਕ ਚੀਜ਼ ਦੀ ਸਿਫਤ ਹੈਗੀ ਆ ਕਿ ਜਦੋਂ ਤੁਸੀਂ <clears throat> ਰਾਤ 'ਤੇ ਬੱਤੀ ਆ ਤੇ ਆਪਾਂ ਰਾਤ ਨੂੰ ਪਾਣੀ ਲਾਉਣਾ ਖੇਤ ਨੂੰ ਔਖਾ ਵਾ। ਦਿਨ 'ਤੇ ਜਿਵੇਂ ਸੋਲਰ ਆ, ਤੁਸੀਂ ਜਿੰਨੇ ਵਜੇ ਮਰਜ਼ੀ ਆਪਣੀ ਦੇ ਨਾਲ ਚਲਾ ਲਓ ਤੇ ਲਾਈਟ ਦੇ ਨਾਲੋਂ ਥੋੜ੍ਹਾ ਉੱਨੀ ਇੱਕੀ ਦਾ ਫਰਕ ਆ, ਜ਼ਿਆਦਾ ਫਰਕ ਨਹੀਂ ਆ। ਪਾਣੀ ਮੈਂ ਇਹਨੂੰ ਚੱਲਦੀ ਵੇਖਿਆ ਵਾ, ਹੁਣ ਪਾਣੀ ਦੀ ਲੋੜ ਨਹੀਂ ਆ, ਨਹੀਂ ਤੇ ਆਪਾਂ ਤੁਹਾਨੂੰ ਚਲਾ ਕੇ ਵੀ ਦਿਖਾ ਦੇਣੀ ਸੀ। ਹਾਂਜੀ, ਜੇ ਅੱਜ ਆਪਾਂ ਇੱਕ ਨਵਾਂ ਕਨੈਕਸ਼ਨ ਲੈਣ ਚੱਲੀਏ, ਘੱਟੋ ਘੱਟ ਅੱਠ ਸੱਤ ਸਾਲ ਤੇ ਆਪਣੇ ਕਨੈਕਸ਼ਨ ਦੀ ਭੱਜ ਦੌੜ ਰਹੂਗੀ। ਦੂਜੇ ਨੰਬਰ 'ਤੇ ਜੇ ਅੱਜ ਕੁਝ ਏਜੰਸੀਆਂ ਜਿਹੜੀਆਂ ਕਨੈਕਸ਼ਨ ਦੇ ਰਹੀਆਂ ਨੇ, ਪ੍ਰਾਈਵੇਟ ਏਜੰਸੀਆਂ ਕਨੈਕਸ਼ਨ ਦੇ ਰਹੀਆਂ ਵਾ, ਫੇਸਬੁੱਕ ਦੇ ਉੱਪਰ ਦੇਖ ਸਕਦੇ ਜੇ, ਪੰਜ ਤੋਂ ਛੇ ਲੱਖ ਦੀ ਡਿਮਾਂਡ ਕਰਦੇ ਨੇ ਇਕੱਲਾ ਕਨੈਕਸ਼ਨ। ਡੇਢ ਲੱਖ ਤੁਸੀਂ ਬੋਰ 'ਤੇ ਲਾ ਲਓ, ਤੁਸੀਂ ਮੋਟਰ ਲਾ ਲਓ, ਡਿਲੀਵਰੀ ਲਾ ਲਓ, ਤਕਰੀਬਨ ਮੈਂ ਕਹਿ ਸਕਦਾ ਦਸ ਲੱਖ ਦੇ ਵਿੱਚ ਤੁਸੀਂ ਇੱਕ ਬੋਰ ਕਨੈਕਸ਼ਨ ਟਿਊਬਵੈੱਲ ਜਿਹੜਾ ਚਾਲੂ ਕਰ ਸਕਦੇ ਜੇ। ਸੋ ਕਨੈਕਸ਼ਨ ਦੇ ਮਗਰ ਭੱਜਣ ਦੇ ਨਾਲੋਂ ਮੈਂ ਇੱਕ ਬਹੁਤ ਵਧੀਆ ਤੁਹਾਨੂੰ ਸਲਾਹ ਰਾਏ ਦਿੰਦਾ ਵਾਂ ਕਿ ਆਹ ਜਿਹੜਾ ਸੋਲਰ ਸਿਸਟਮ ਆ, ਇਹ ਇਹੋ ਜਿਹੀ ਗੱਲ ਨਹੀਂ ਆ ਕਿ ਕੁਝ ਸਮਾਂ ਚੱਲੇ, ਬਾਅਦ ਦੇ ਵਿੱਚ ਖਰਾਬ ਕਰੇ। ਸੋ ਜਿਹੜੀ ਵੀ ਇਹਨੂੰ ਕੰਪਨੀ ਏਜੰਸੀ ਲਾਉਂਦੀ ਹੈ, ਉਹ ਘੱਟੋ ਘੱਟ ਪੱਚੀ ਸਾਲ ਦੀ ਗਰੰਟੀ ਦੇ ਨਾਲ ਲਾਉਂਦੀ ਆ। ਸੋ ਬਾਕੀ ਇਹਨਾਂ ਨੂੰ ਹੁੰਦਾ ਵੀ ਕੁਝ ਨਹੀਂ। ਜੇ ਆਪਾਂ ਦੇਖੀਏ ਨੇੜੇ ਦਰਿਆ ਦੇ ਨੇੜੇ ਨਗਰ ਨੇ ਜਿਹੜੇ ਵੀ, ਉਹਨਾਂ ਪੈਲੀਆਂ ਦੇ ਵਿੱਚ ਤੁਹਾਨੂੰ ਕਿਤੇ ਵੀ ਖੰਭਾ ਦੇਖਣ ਨਹੀਂ ਮਿਲੂਗਾ, ਨਾ ਬੱਤੀ ਦੀ ਤਾਰ ਨਾ ਖੰਭਾ। ਉਹਨਾਂ ਨੇ ਆਹੀ ਸਿਸਟਮ ਲਾਏ। ਸੋ ਬੜਾ ਕਾਰਗਰ ਤੇ ਕਾਮਯਾਬ ਆ, ਛੋਟੇ ਕਿਸਾਨਾਂ ਵਾਸਤੇ ਤਾਂ ਬਹੁਤ ਆ। ਤੁਸੀਂ ਨਵੇਂ ਕਨੈਕਸ਼ਨ ਦੇ ਨਾਲੋਂ ਤੁਸੀਂ ਸੋਲਰ ਸਿਸਟਮ ਲਵਾ ਲਓ, ਤਿੰਨ ਸਾਢੇ ਤਿੰਨ ਲੱਖ ਦੇ ਵਿੱਚ ਦਸ ਦਾ ਕਨੈਕਸ਼ਨ ਲੱਗ ਜੂ, ਦਸ ਦੀ ਮੋਟਰ ਵਧੀਆ ਚੱਲ ਜੂਗੀ। ਸੋ ਕਨੈਕਸ਼ਨ ਜਿਹੜੇ ਆ ਤੁਹਾਨੂੰ ਪਤਾ ਗੌਰਮੈਂਟ ਪਾਸ ਵੀ ਨਹੀਂ ਕਰਦੀ। ਸੋ ਇਹ ਆ ਕਿ ਸਿਆਲ ਦੇ ਵਿੱਚ ਵੀ ਇਹ ਚੱਲਦਾ ਵਾ ਤੇ ਹਾਂ ਥੋੜ੍ਹਾ ਪਾਣੀ ਘੱਟ ਹੋ ਜਾਊਗਾ, ਬਾਕੀ ਚੱਲੂਗਾ। ਤੇ ਤੀਜੀ ਗੱਲ ਇੱਕ ਹੋਰ, ਜੇ ਤੁਸੀਂ ਸੋਲਰ ਸਿਸਟਮ ਖੇਤਾਂ ਦੇ ਵਿੱਚ ਆਪਣੇ ਘਰ ਦੇ ਨੇੜੇ ਲਵਾ ਲੈਂਦੇ ਜੇ, ਤੇ ਫਿਰ ਸਭ ਤੋਂ ਵੱਡਾ ਇਹਦਾ ਫਾਇਦਾ ਕੀ ਆ ਵੀ ਤੁਸੀਂ ਘਰ ਵਾਲੀ ਬੱਤੀ ਵੀ ਇੱਥੇ ਚਲਾ ਸਕਦੇ ਜੇ। ਜਿਹੜਾ ਤੁਸੀਂ ਘਰ ਦਾ ਲੋਡ ਆ ਉਹ ਸਿੰਗਲ ਫੇਸ ਲਾ ਕੇ ਤੁਸੀਂ ਕ ਚਲਾ ਸਕਦੇ ਜੇ। ਹੁਣ ਘਰ ਦੀ ਬਿਜਲੀ ਵੀ ਇਹਨੇ ਮੁਫਤ ਕਰ ਦਿੱਤੀ ਤੇ ਜਿਹੜਾ ਮੋਟਰ ਆ, ਬੱਤੀ ਦਾ ਪਾਣੀ ਖਰਚਾ, ਕਨੈਕਸ਼ਨ ਕੁਨੈਕਸ਼ਨ ਸਾਰਾ ਵਿੱਚੇ ਆ ਜਾਂਦਾ। ਸੋ ਸਾਢੇ ਕੁ ਤਿੰਨ ਚਾਰ ਦੇ ਕਰੀਬ ਜਿਹੜਾ ਵਾ, ਸਾਢੇ ਕੁ ਤਿੰਨ ਦੇ ਵਿੱਚ ਹੋ ਜਾਂਦਾ ਵਾ। ਤੇ ਇੱਕ ਗੱਲ ਵੱਡੀ ਹੋਰ, ਇਹਦੇ ਵਿੱਚ ਜੇ ਆਪਾਂ ਬੈਟਰੀ ਲਾ ਲਈਏ ਤੇ ਘਰ ਦੀ ਜ਼ਿੰਦਗੀ ਭਰ ਦੀ ਬੱਤੀ ਜਿਹੜੀ ਆ ਉਹ ਆਪਾਂ ਨੂੰ ਫ੍ਰੀ ਮਿਲ ਜਾਂਦੀ ਆ। ਠੀਕ ਹੈ ਜੀ। ਸੋ ਸੋਲਰ ਸਿਸਟਮ ਜਿਹੜਾ ਵਾ, ਇਹਦੇ ਉੱਪਰ ਸਰਕਾਰ ਨੇ ਸਬਸਿਡੀ ਵੀ ਰੱਖੀ ਆ, ਇਹਦੇ ਉੱਪਰ ਸਰਕਾਰ ਨੇ ਸਬਸਿਡੀ ਵੀ ਰੱਖੀ ਜੇ। ਤੁਸੀਂ ਆਪਣੇ ਸਰਕਾਰੀ ਕਿਸੇ ਅਦਾਰੇ ਜਾਂ ਬਲਾਕ ਦੇ ਵਿੱਚੋਂ ਜਾ ਕੇ ਪਤਾ ਕਰ ਸਕਦੇ ਜੇ, ਇਹਦੇ ਉੱਪਰ ਸਬਸਿਡੀ ਵੀ ਮਿਲਦੀ ਆ, ਪੰਜਾਹ ਪਰਸੈਂਟ ਸਬਸਿਡੀ ਵੀ ਮਿਲਦੀ ਆ। ਬਾਕੀ ਜਿਹੜੀ ਪ੍ਰਾਈਵੇਟ ਲਵਾਓ ਤੁਸੀਂ ਤੇ ਉਹ ਵੀ ਉਹ ਵੀ ਬਹੁਤ ਆਸਾਨੀ ਦੇ ਨਾਲ ਲੱਗ ਜਾਂਦਾ ਵਾ। ਅੱਛਾ, ਇੱਕ ਗੱਲ ਹੋਰ, ਹੁਣ ਇਹ ਤੁਸੀਂ ਖੇਤਾਂ 'ਚ ਲਾਓਗੇ, ਆਪਣੇ ਮਨ 'ਚ ਇਹ ਵੀ ਆ ਜਾਂਦਾ ਵੀ ਯਾਰ ਕਿਤੇ ਚੋਰੀ ਨਾ ਹੋ ਜਾਵੇ। ਸੋ ਇਹ ਮੈਂ ਤੁਹਾਨੂੰ ਦੱਸ ਦਿਆਂ, ਜੇ ਤੁਸੀਂ ਲਾਓਗੇ ਕੰਪਨੀ ਦੀ ਗਰੰਟੀ ਹੁੰਦੀ ਆ, ਇਹ ਚੋਰੀ ਹੋਣ ਦਾ ਇਹਦੇ ਵਿੱਚ ਕੋਈ ਡਰ ਖਤਰਾ ਨਹੀਂ ਆ। ਆਪਣਾ ਸਟਾਰਟਰ ਵਗੈਰਾ ਜਿਹੜਾ ਤੁਹਾਡਾ ਉਹ ਪ੍ਰਾਈਵੇਟ ਹੁੰਦਾ, ਉਹ ਤੁਸੀਂ ਕਰ ਸਕਦੇ, ਵੇਖ ਸਕਦੇ ਜੇ। ਬਾਕੀ ਇਹ ਸੇਲ ਕਿਤੇ ਨਹੀਂ ਹੋਣਾ। ਸੋ ਇਸ ਚੀਜ਼ ਦੀ ਇਹਦੀ ਚੋਰੀ ਨਹੀਂ ਹੈਗੀ, ਨਾ ਇਹ ਤੋਂ ਚੋਰੀ ਤੋਂ ਤੁਸੀਂ ਡਰਨਾ। ਸੋ।